Samana ਦੇ ਸਰਕਾਰੀ ਹੋਸਪਿਟਲ ਦੇ ਵਿੱਚ ਜਿਹੜੇ ਮਰੀਜ਼ਾਂ ਦੇ ਹੱਡੀਆਂ ਦੇ ਆਪਰੇਸ਼ਨ ਕੀਤੇ ਜਾਂਦੇ ਨੇ, ਉਹਦੇ ਲਈ ਇੱਕ ਮਸ਼ੀਨ ਡੋਨੇਟ ਕੀਤੀ ਗਈ ਹੈ, ਜਿਸ ਦੀ ਕਰੀਬ ਕੀਮਤ ਤਿੰਨ ਲੱਖ ਪੱਚੀ ਹਜ਼ਾਰ ਦੇ ਕਰੀਬ ਦੱਸੀ ਗਈ ਹੈ। ਇਸ ਦੇ ਨਾਲ ਜਿਹੜੇ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਹੈ, ਉਸ ਦੇ ਵਿੱਚ ਡਾਕਟਰਾਂ ਦਾ ਸਮਾਂ ਬਚੇਗਾ। ਔਰ ਇਸ ਨੂੰ ਅੱਜ ਪੰਜਾਬ ਦੇ ਲੋਕ ਸੰਪਰਕ ਮੰਤਰੀ ਨੇ ਹਸਪੀਟਲ ਦੇ ਵਿੱਚ ਜਿਹੜੇ ਦਾਨੀ ਸੱਜਣ ਥੇ, ਉਹਨਾਂ ਦੇ ਨਾਲ ਆ ਕੇ ਹਸਪਤਾਲ ਨੂੰ ਇਹ ਮਸ਼ੀਨ ਸੌਂਪੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸ਼ੀਨ ਦਾ ਫਾਇਦਾ ਹੱਡੀਆਂ ਦੇ ਜਿਹੜੇ ਮਰੀਜ਼ ਹੈ, ਉਹਨਾਂ ਕੇ ਆਪਰੇਸ਼ਨ ਕੇ ਦੌਰਾਨ ਉਹਨਾਂ ਨੂੰ ਫਾਇਦਾ ਪਹੁੰਚੇਗਾ। ਡਾਕਟਰਾਂ ਨੇ ਵੀ ਇਸ ਮਸ਼ੀਨ ਦੀ ਜ਼ਰੂਰਤ ਇਸ ਹਸਪਤਾਲ ਵਿੱਚ ਦੱਸੀ ਸੀ।
ਇਹ ਬਹੁਤ ਫਾਇਦੇਮੰਦ ਹੋਏਗੀ ਜੀ। ਐਕਚੁਅਲੀ ਸਾਡੇ ਕੋਲ ਇਹ ਮਸ਼ੀਨ ਹੈ ਨਹੀਂ ਸੀ ਪਹਿਲਾਂ ਵੀ, ਤੇ ਮਤਲਬ ਬੇਸਿਕ ਰਿਕੁਆਇਰਮੈਂਟ ਹੈ ਇੱਕ ਆਰਥੋਪੀਡਿਕ ਓਟੀ ਦੀ। ਫਾਇਦਾ ਇਹ ਹੈ ਕਿ ਸਾਡਾ ਸਰਜੀਕਲ ਟਾਈਮ ਰਿਡਿਊਸ ਹੋ ਜਾਏਗਾ ਕਾਫੀ ਤੇ ਮਤਲਬ ਬੈਟਰ ਫੰਕਸ਼ਨਲ ਆਊਟਕਮ ਹੋਏਗਾ ਪੇਸ਼ੈਂਟ ਦੇ ਦੇ ਲਈ ਤੇ ਬੈਨੀਫੀਸ਼ੀਅਲ ਹੈ।
ਕਮ ਲੱਗੇਗਾ ਉਹਦੇ ਵਿੱਚ?
ਹਾਂਜੀ, ਇਹ ਡਿਫਰੈਂਟ ਪ੍ਰਾਈਸ ਰੇਂਜ ਬਹੁਤ ਵੱਡੀ ਹੈ ਇਹਦੀ ਤਾਂ, ਮਤਲਬ ਡੇਢ ਲੱਖ ਤੋਂ ਲੈ ਕੇ ਪੱਚੀ ਲੱਖ ਤੱਕ ਵੀ ਆਉਂਦੀਆਂ ਨੇ ਡਰਿਲਸ ਨਾ।
ਜੀ।
ਹਾਂਜੀ।
ਧੰਨਵਾਦ ਕਰਦਾ ਜਿਹੜੇ ਅ, ਸਿਵਲ ਹਸਪੀਟਲ ਸਮਾਣਾ, ਉਹਨਾਂ ਦਾ ਸਾਰੇ ਸਟਾਫ ਦਾ ਧੰਨਵਾਦ ਕਰਦਾ, ਐਸਐਮਐਮ, ਬਾਕੀ ਉਹਨਾਂ ਦਾ ਸਾਰਾ ਸਟਾਫ ਹੈ, ਡਾਕਟਰ ਸਾਹਿਬ ਨੇ ਜਿਹੜੇ ਆਰਥੋ ਦੇ ਡਾਕਟਰ ਨੇ ਜਿਹੜੇ ਲਗਾਤਾਰ ਵਧੀਆ ਕੰਮ ਕਰ ਰਹੇ ਨੇ। ਔਰ ਉਸ ਤੋਂ ਬਾਅਦ ਧੰਨਵਾਦ, ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਮਦਨ ਲਾਲ ਜੀ, ਜਿਹੜੇ ਕਿ ਕੋਟਸਪਿਨ ਦੇ ਮਾਲਕ ਨੇ ਔਰ ਬੜੇ ਦਾਨੀ ਪੁਰਸ਼ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਖੜ੍ਹਿਆ। ਇਹਨਾਂ ਦਾ ਬੜਾ ਅ, ਕੋਈ ਜਦੋਂ ਕੋਈ ਚੰਗਾ ਇਕਵਿਪਮੈਂਟ ਜਿਹਦੀ ਨਾ ਲੋੜ ਹੁੰਦੀ ਆ, ਉਹਦੀ ਕੀ ਪ੍ਰਾਈਜ਼ ਕਾਊਂਟ ਨਹੀਂ ਕਰਦੀ ਹੈ, ਉਹਦੀ ਜ਼ਰੂਰਤ ਕਿੰਨੀ ਆ ਉਹ ਕਾਊਂਟ ਕਰਦੀ ਹੈ। ਸੋ ਇਹਨਾਂ ਦੇ ਜਵਾਈ ਜਿੰਨੇ ਆਰਥੋ ਦੇ ਉਰੇ ਡਾਕਟਰ ਸੀਗੇ, ਉਹਨਾਂ ਨੇ ਜਦੋਂ ਇਹ ਦੱਸਿਆ ਕਿ ਸਾਨੂੰ ਇਸ ਤਰ੍ਹਾਂ ਕਰਕੇ ਇਸ ਇਕਵਿਪਮੈਂਟ ਦੀ ਲੋੜ ਹੈ, ਇਸ ਮਸ਼ੀਨ ਦੀ ਲੋੜ ਹੈ, ਤਾਂ ਇਹਨਾਂ ਨੇ ਉਹ ਮਸ਼ੀਨ ਅੱਜ ਸਾਨੂੰ ਇੱਥੇ ਸਿਵਲ ਹਸਪੀਟਲ ਸਮਾਣਾ ਵਾਸਤੇ ਜਿਹੜੀ ਡੋਨੇਟ ਕੀਤੀ ਆ, ਜਿਹਦੇ ਨਾਲ ਸਾਨੂੰ ਬਹੁਤ ਸਾਰਾ ਸਾਡੇ ਜਿਹੜੇ ਉਰੇ ਕਿਸੇ ਕਾਰਨ ਕਰਕੇ ਕਿਸੇ ਦਾ ਕੋਈ ਫ੍ਰੈਕਚਰ ਵਗੈਰਾ ਹੁੰਦਾ ਹੈ, ਉਹ ਉਹਦੇ ਵਾਸਤੇ ਜਿਹੜੀ ਕੰਮ ਆਉਣੀ ਹੈ। ਉਹਦੇ ਨਾਲ ਹੀ ਇੱਕ ਮਸ਼ੀਨ ਹੈ blood reduce blood Blood loss ਵਾਲੀ ਜਿਹੜੀ ਮਸ਼ੀਨ ਹੈ, ਜਿਹੜਾ ਕਿਸੇ ਨਾਲ ਬਲੱਡ ਜਿਹੜਾ ਚੱਲਦਾ ਰਹਿੰਦਾ ਲਗਾਤਾਰ, ਰੁਕਦਾ ਨਹੀਂ ਹੈ, ਉਹਨੂੰ ਰੋਕਣ ਵਾਸਤੇ ਇੱਕ ਮਸ਼ੀਨ ਹੈ, ਉਹ ਵੀ ਦਿੱਤੀ ਹੈ।
Blood loss reduce.
ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅ, ਨਿੱਜੀ ਫਾਇਦੇ ਵਾਸਤੇ ਦੁਨੀਆ ਤੁਰੀ ਫਿਰਦੀ ਆ। ਜਦੋਂ ਅਸੀਂ ਆਮ ਪਬਲਿਕ ਦੇ ਵਾਸਤੇ, ਜਦੋਂ ਕੋਈ ਸਮਾਜ ਸੇਵਾ ਵਾਸਤੇ ਕੋਈ ਕੰਮ ਕਰਦੇ ਹਾਂ, ਤਾਂ ਉਹ ਹਮੇਸ਼ਾ ਯਾਦ ਰੱਖਿਆ ਜਾਂਦਾ, ਰਹਿੰਦੀ ਦੁਨੀਆ ਤੱਕ ਉਸ ਇਨਸਾਨ ਦਾ ਜਿਹੜਾ ਨਾਂ ਹੈ ਇਸ ਦੁਨੀਆ ਤੇ ਰਹਿੰਦਾ। ਸੋ ਇਸ ਹਸਪੀਟਲ ਵਾਸਤੇ ਬਹੁਤ ਸਾਰੇ ਸੱਜਣ ਨੇ ਜਿਹੜਾ ਦਾਨ ਕਰਨੇ ਕਰਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਅ, ਪਤਾ ਨਹੀਂ ਹੁੰਦਾ ਕਦੋਂ ਕਿਹੜੇ ਟਾਈਮ ਸਾਨੂੰ ਇਸ ਹਸਪੀਟਲ ਦੀ ਲੋੜ ਪੈ ਜੇ। ਸੋ ਇਹਨੂੰ ਅਸੀਂ ਆਪਦਾ ਸਮਝ ਕੇ ਇਹਨੂੰ ਸਾਫ਼ ਸੁਥਰਾ ਵੀ ਰੱਖੀਏ। ਔਰ ਮੇਰੀ ਕੋਸ਼ਿਸ਼ ਹੈ, ਜਦੋਂ ਦੇ ਅ, ਮੈਂ ਮਿਨਿਸਟਰ ਬਣਿਆ ਜਾਂ ਐਮਐਲਏ ਬਣਿਆ, ਸਾਡੀ ਹਮੇਸ਼ਾ ਕੋਸ਼ਿਸ਼ ਹੈ ਕਿ ਅਸੀਂ ਹਸਪੀਟਲ ਨੂੰ ਇਸ ਨੂੰ ਆਪਦੇ ਆਪਦੇ ਜਿਵੇਂ ਪ੍ਰਾਈਵੇਟ ਹਸਪੀਟਲ ਆ ਉਸ ਤਰ੍ਹਾਂ ਚਲਾਈਏ ਕਿ ਸਭ ਨੂੰ ਇੱਥੋਂ ਜਿਹੜਾ ਲਾਭ ਹੋਵੇ। ਸੋ ਮੈਂ ਸਾਰੇ ਸਟਾਫ ਦਾ ਵੀ ਧੰਨਵਾਦ ਕਰਦਾ ਜਿਹੜੇ ਵਧੀਆ ਉਹਦੇ ਨਾਲ ਕੰਮ ਕਰ ਰਹੇ ਨੇ। Thank you.
Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.